ਸਤਿ ਸ੍ਰੀ ਅਕਾਲ ਦੋਸਤੋ, ਤਾਂ 4 ਮਿੰਟਾਂ ਦੇ ਵਿੱਚ 4 ਲੱਖ ਰੁਪਏ ਤੱਕ ਦਾ ਤੁਸੀਂ ਲੋਨ ਪ੍ਰਾਪਤ ਕਰ ਸਕਦੇ ਹੋ। ਕਿਵੇਂ ਲੈਣਾ ਹੈ, ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਤਾਂ ਤੁਹਾਨੂੰ ਬੈਂਕ ਜਾਣ ਦੀ ਲੋੜ ਨਹੀਂ ਪਵੇਗੀ, ਆਪਣੇ ਮੋਬਾਈਲ ਤੋਂ ਤੁਸੀਂ ਜਿਹੜਾ ਇਹ ਲੋਨ ਹੈ ਉਹ ਪ੍ਰਾਪਤ ਕਰ ਸਕਦੇ ਹੋ। ਕਿੰਨਾ ਵਿਆਜ ਮਿਲੇਗਾ, ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਤੁਹਾਨੂੰ ਕੀ ਕਰਨਾ ਹੋਵੇਗਾ, ਉਹ ਵੀ ਤੁਹਾਨੂੰ ਦੱਸਣ ਜਾ ਰਹੇ ਹਾਂ। ਜੇਕਰ ਉਸ ਬੈਂਕ ਦੇ ਵਿੱਚ ਤੁਹਾਡਾ ਖਾਤਾ ਨਹੀਂ ਹੈਗਾ, ਫਿਰ ਵੀ ਤੁਸੀਂ ਲੋਨ ਅਪਲਾਈ ਕਰ ਸਕਦੇ ਹੋ। ਇੱਕ ਆਧਾਰ ਕਾਰਡ ਹੋਣਾ ਚਾਹੀਦਾ, ਇੱਕ ਤੁਹਾਡੇ ਕੋਲੇ ਮੋਬਾਈਲ ਨੰਬਰ ਹੈ ਜਿਹੜਾ ਉਹ ਹੋਣਾ ਚਾਹੀਦਾ। ਤਾਂ ਇਹ ਦੋਨਾਂ ਚੀਜ਼ਾਂ ਤੋਂ ਤੁਸੀਂ ਅਪਲਾਈ ਕਰ ਸਕਦੇ ਹੋ। 4 ਲੱਖ ਰੁਪਏ ਤੱਕ ਦਾ ਲੋਨ ਹੈ ਜਿਹੜਾ ਉਹ 4 ਮਿੰਟਾਂ ਦੇ ਵਿੱਚ ਅਪਲਾਈ ਕਰ ਸਕਦੇ ਹੋ। ਬਹੁਤ ਘੱਟ ਵਿਆਜ ਦਰਾਂ ਨੇ। ਤਾਂ ਚਲੋ ਚੱਲਦੇ ਹਾਂ ਮੋਬਾਈਲ ਸਕਰੀਨ ਤੇ। ਤਾਂ ਦੇਖ ਸਕਦੇ ਹੋ ਸਕਰੀਨ ਤੇ ਤੁਸੀਂ, ਤਾਂ ਤੁਹਾਡੇ ਨਾਲ ਇਹ ਜਿਹੜੀ ਸਕਰੀਨ ਹੈ ਉਹ ਸ਼ੇਅਰ ਕਰ ਰਹੇ ਹਾਂ। ਤਾਂ ਸਭ ਤੋਂ ਪਹਿਲਾਂ ਤੁਸੀਂ ਆਪਣੇ ਮੋਬਾਈਲ ਦੇ ਵਿੱਚ ਗੂਗਲ ਕ੍ਰੋਮ ਦੇ ਵਿੱਚ PNB bank loan ਭਰ ਦੇਣਾ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਪੇਜ ਓਪਨ ਹੋ ਜਾਵੇਗਾ। ਜਦੋਂ ਤੁਸੀਂ ਆ ਗਏ ਨਾ, ਇੱਥੇ ਕਾਫੀ ਕੈਟਾਗਰੀ ਹੈ ਜਿਹੜੀ ਉਹ ਦਿੱਤੀ ਹੋਈ ਹੈ ਲੋਨ ਦੀ। ਤਾਂ ਅਲੱਗ-ਅਲੱਗ ਕੈਟਾਗਰੀ ਦੇ ਵਿੱਚ ਇਹ ਲੋਨ ਹੈ, ਤਾਂ ਇੱਥੋਂ ਹੀ ਤੁਸੀਂ ਜਿਹੜਾ ਅਪਲਾਈ ਕਰ ਸਕਦੇ ਹੋ। ਬਟਨ ਵੀ ਆ ਰਿਹਾ ਨਾਲ, ਤੇ ਬਾਕੀ ਇਹਦੀ ਹੋਰ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਉਹ ਵੀ ਇੱਥੋਂ ਹੀ ਲੈ ਸਕਦੇ ਹੋ। ਉਸ ਤੋਂ ਬਾਅਦ ਦੇਖ ਸਕਦੇ ਹੋ ਤੁਸੀਂ, personal loan scheme for pensioner, doctor ਦੇ ਲਈ ਹੈ। ਤੇ ਬਾਕੀ ਜੇਕਰ ਤੁਹਾਡਾ ਕੋਈ ਆਪਣਾ ਕੋਈ ਹੋਰ ਕੰਮਕਾਰ ਹੈ, ਉਸ ਦੇ ਲਈ ਵੀ ਤੁਸੀਂ ਪਰਸਨਲ ਲੋਨ ਹੈ ਜਿਹੜਾ ਉਹ ਅਪਲਾਈ ਕਰ ਸਕਦੇ ਹੋ। ਤਾਂ ਕਾਫੀ ਕੈਟਾਗਰੀ ਆ ਚੁੱਕੀ ਹੈ, ਤਾਂ ਆਪਾਂ ਇਹਨਾਂ ਤੇ ਟਾਈਮ ਨਹੀਂ ਖਰਾਬ ਕਰਦੇ ਜ਼ਿਆਦਾ, ਤਾਂ ਇਹ ਤੁਸੀਂ ਖੁਦ ਵੀ ਦੇਖ ਸਕਦੇ ਹੋ। ਹੁਣ ਆਪਾਂ ਚੱਲਦੇ ਹਾਂ ਕਿ ਤੁਸੀਂ ਅਪਲਾਈ ਕਿਵੇਂ ਕਰਨਾ ਹੈ। ਸਭ ਤੋਂ ਪਹਿਲਾਂ ਅਪਲਾਈ ਕਰਨ ਦੇ ਲਈ ਆਪਾਂ ਕੈਟਾਗਰੀ ਇਹਦੇ ਵਿੱਚ ਦੇਖਦੇ ਹਾਂ ਕਿ ਆਪਾਂ ਕਿਹੜੀ ਕੈਟਾਗਰੀ ਦੇ ਵਿੱਚ ਅਪਲਾਈ ਕਰਨਾ ਹੈ। ਜਿਵੇਂ ਤੁਹਾਨੂੰ ਸ਼ੁਰੂ ਦੇ ਵਿੱਚ ਦੱਸਿਆ ਹੈ ਕਿ ਆਪਾਂ ਪਰਸਨਲ ਲੋਨ ਹੈ ਜਿਹੜਾ ਉਹ ਅਪਲਾਈ ਕਰਨਾ ਹੈ, ਤਾਂ ਹੁਣ ਆਪਾਂ ਪਰਸਨਲ ਲੋਨ ਫॉर ਪਬਲਿਕ ਤੇ ਚੱਲਦੇ ਹਾਂ। ਤਾਂ ਇੱਥੇ ਆ ਚੁੱਕਿਆ personal loan scheme for public, ਤਾਂ ਇੱਥੇ ਚੱਲਦੇ ਹਾਂ। ਉਸ ਤੋਂ ਬਾਅਦ ਅਪਲਾਈ ਨਾਓ, ਫਿਰ ਆਪਾਂ ਪ੍ਰੋਸੀਡ ਤੇ ਕਲਿੱਕ ਕਰ ਦਿਆਂਗੇ। ਇਹਦੇ ਵਿੱਚ ਆ ਗਿਆ ਕਿ ਜੇਕਰ ਤੁਹਾਡੇ ਕੋਲ ਕਸਟਮਰ ਆਈਡੀ ਹੈਗੀ ਹੈ, ਅਕਾਊਂਟ ਨੰਬਰ ਹੈਗਾ, ਤੁਹਾਡੀ ਜਿਹੜੀ ਬੈਂਕ ਹੈ ਇਹ PNB, ਇਹਦੇ ਵਿੱਚ ਖਾਤਾ ਹੈਗਾ, ਫਿਰ ਤਾਂ ਠੀਕ ਹੈ। ਜੇਕਰ ਖਾਤਾ ਨਹੀਂ ਹੈਗਾ ਤਾਂ ਤੁਸੀਂ ਆਧਾਰ ਨੰਬਰ ਦੇ ਨਾਲ ਵੀ ਅਪਲਾਈ ਕਰ ਸਕਦੇ ਹੋ। ਆਧਾਰ ਨੰਬਰ ਭਰਨਾ ਹੈ ਤੇ ਰਜਿਸਟਰ ਮੋਬਾਈਲ ਨੰਬਰ ਭਰਨਾ, ਜਿਹੜਾ ਤੁਹਾਡੇ ਆਧਾਰ ਕਾਰਡ ਦੇ ਨਾਲ ਲਿੰਕ ਹੈ, ਉਹੀ ਮੋਬਾਈਲ ਨੰਬਰ ਇੱਥੇ ਤੁਸੀਂ ਭਰਨਾ। ਉਸ ਤੋਂ ਬਾਅਦ ਜਦੋਂ ਤੁਸੀਂ ਇਹ ਭਰ ਦਿੱਤਾ ਤਾਂ ਪ੍ਰੋਸੀਡ ਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਤੁਹਾਡੇ ਮੋਬਾਈਲ ਤੇ ਇੱਕ OTP ਆਵੇਗੀ। OTP ਤੁਸੀਂ ਇਸ ਬਾਕਸ ਦੇ ਵਿੱਚ ਭਰ ਦੇਣੀ ਹੈ। ਸਕਰੀਨ ਤੇ ਦੇਖ ਸਕਦੇ ਹੋ, 6 ਅੱਖਰਾਂ ਦਾ ਇਹ OTP ਆਵੇਗਾ। ਉਸ ਤੋਂ ਬਾਅਦ ਵੈਰੀਫਾਈ OTP ਕਰ ਦੇਣਾ। ਉਸ ਤੋਂ ਬਾਅਦ ਆ ਗਿਆ ਪਰਸਨਲ ਲੋਨ, ਜਿਹੜਾ ਕੀ ਹੈ ਕਨਫਰਮ your personal detail. ਤਾਂ ਇੱਥੇ personal loan the confirm your personal loan detail, ਇੱਥੇ ਤੁਸੀਂ ਆਪਣੀ ਡਿਟੇਲ ਦੇਖ ਲੈਣੀ ਹੈ ਕਿ ਨੇਮ ਹੈ ਤੁਹਾਡਾ ਜਿਹੜਾ, ਅਕਾਊਂਟ ਨੰਬਰ ਹੈ, ਉਹ ਸਾਰੀ ਡਿਟੇਲ ਤੁਸੀਂ ਆਪਣੀ ਚੰਗੀ ਤਰ੍ਹਾਂ ਪੜ੍ਹ ਲੈਣੀ ਹੈ। ਮੈਂ ਇਹ ਬਲਰ ਕੀਤੀ ਹੋਈ ਹੈ, ਠੀਕ ਹੈ। ਉਸ ਤੋਂ ਬਾਅਦ ਇਹਨੂੰ ਤੁਸੀਂ I agree ਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਨੈਕਸਟ ਕਰ ਦੇਣਾ। ਜਦੋਂ ਇਸ ਤੇ ਤੁਸੀਂ ਕਲਿੱਕ ਕਰ ਦਿੱਤਾ, ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇੱਕ ਹੋਰ ਪੇਜ ਹੈ ਜਿਹੜਾ ਉਹ ਓਪਨ ਹੋ ਜਾਵੇਗਾ। ਇੱਥੇ ਆ ਗਿਆ you are eligible. ਤਾਂ ਐਲੀਜੀਬਲ ਹੋ ਤੁਸੀਂ, 4 ਲੱਖ ਰੁਪਈਆ ਲੋਨ, ਤਾਂ ਇਹਦੇ ਵਿੱਚ 60 ਮਹੀਨਿਆਂ ਦੇ ਵਿੱਚ ਤੁਸੀਂ ਇਸ ਨੂੰ ਵਾਪਸ ਕਰਨਾ ਹੈ। 60 ਮਹੀਨਿਆਂ ਦੇ ਵਿੱਚ ਤੁਸੀਂ ਵਾਪਸ ਕਰਨਾ ਹੈ। ਤਾਂ ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਕਿ ਇਹਦੇ ਵਿੱਚ ਇੰਟਰਸਟ ਰੇਟ 11.90 ਹੈ, ਲਗਭਗ 12%। ਉਸ ਤੋਂ ਬਾਅਦ ਇਹਦੀ EMI ਆ ਗਈ ਥੱਲੇ। ਇਹਦੇ ਵਿੱਚ ਤੁਸੀਂ ਇਹਦੀ ਜਿਹੜੀ ਉਹ ਹੈਗੀ ਉਹ ਘਟਾ ਵਧਾ ਵੀ ਸਕਦੇ ਹੋ। ਤੁਸੀਂ ਇਹਦੇ ਵਿੱਚ 60 ਮੰਥ ਤੱਕ ਲੈ ਸਕਦੇ ਹੋ, ਪਰ ਜੇਕਰ ਤੁਸੀਂ ਇਹ 2 ਮੰਥ ਲਈ ਲੈਣਾ ਚਾਹੁੰਦੇ ਹੋ ਫਿਰ ਵੀ ਲੈ ਸਕਦੇ ਹੋ, ਭਰ ਸਕਦੇ ਹੋ। ਇਹਦੀ ਜਿਹੜੀ EMI ਬਣੇਗੀ, ਜੇਕਰ ਤੁਸੀਂ ਜ਼ਿਆਦਾ ਮਹੀਨੇ ਕਰਨੇ ਆ ਤਾਂ ਉਹ ਵੀ ਤੁਸੀਂ ਵਧਾ ਸਕਦੇ ਹੋ। ਤਾਂ ਇਹਦੀ ਟਾਈਮਿੰਗ ਵੀ ਤੁਸੀਂ ਵਧਾ ਸਕਦੇ ਹੋ, ਜਿੰਨੀ ਰੱਖਣਾ ਚਾਹੁੰਦੇ ਹੋ ਉਹ ਰੱਖ ਸਕਦੇ ਹੋ। 60 ਮੰਥ ਤੋਂ ਜ਼ਿਆਦਾ ਨਹੀਂ ਰੱਖ ਸਕਦੇ, ਪਰ ਜਿੰਨਾ ਤੁਸੀਂ ਵਧਾਓਗੇ ਓਨਾ ਵਿਆਜ ਤੁਹਾਨੂੰ ਜ਼ਿਆਦਾ ਲੱਗੇਗਾ। ਉਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ। ਹੁਣ ਜਦੋਂ ਇਹ ਦੇਖ ਲਿਆ ਤੁਸੀਂ, ਉਸ ਤੋਂ ਬਾਅਦ ਤੁਸੀਂ ਨੈਕਸਟ ਕਰ ਦੇਣਾ। ਇਹ ਤੁਹਾਡੇ ਲਈ ਆ ਚੁੱਕਿਆ। ਉਸ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਹਾਂ ਸਹੀ ਹੈ ਤਾਂ ਤੁਸੀਂ ਕਨਫਰਮ ਕਰ ਦੇਣਾ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਆ ਚੁੱਕਿਆ 4 ਲੱਖ ਅਮਾਉਂਟ। ਤਾਂ ਆਪਾਂ 24 ਮੰਥ ਦਾ ਕੀਤਾ ਤਾਂ ਵਿਆਜ ਦਾ 12% ਹੈ ਲਗਭਗ, ਤਾਂ ਇਹਦੀ ਮੰਥਲੀ ਇੰਸਟਾਲਮੈਂਟ ਆ ਗਈ 18,800 ਰੁਪਏ। 24 ਮੰਥ ਦੇ ਵਿੱਚ ਆਪਾਂ ਇਹ ਭਰਨਾ ਹੈਗਾ। ਉਸ ਤੋਂ ਬਾਅਦ ਕਨਫਰਮ ਕਰ ਦੇਣਾ। ਜਦੋਂ ਕਨਫਰਮ ਹੋ ਗਿਆ, ਉਸ ਤੋਂ ਬਾਅਦ ਤੁਹਾਡੇ ਮੋਬਾਈਲ ਨੰਬਰ ਤੇ ਇੱਕ OTP ਹੋਰ ਆਵੇਗੀ। ਬਾਕੀ ਤੁਸੀਂ ਇਹ ਕੰਡੀਸ਼ਨਾਂ ਜਿਹੜੀਆਂ ਇਹ ਤੁਸੀਂ ਪੜ੍ਹ ਲੈਣੀਆਂ, ਜੋ ਵੀ ਬੈਂਕ ਵੱਲੋਂ ਦਿੱਤੀਆਂ ਜਾਂਦੀਆਂ ਇਹ ਤੁਸੀਂ ਪੜ੍ਹ ਲੈਣੀਆਂ। ਉਸ ਤੋਂ ਬਾਅਦ ਅਸੈਪਟ ਕਰ ਲੈਣਾ। ਜਦੋਂ ਅਸੈਪਟ ਕਰ ਦਿੱਤਾ, ਉਸ ਤੋਂ ਬਾਅਦ ਤੁਹਾਡੇ ਮੋਬਾਈਲ ਤੇ ਇੱਕ OTP ਆ ਗਈ, ਉਹ OTP ਇੱਥੇ ਭਰ ਦੇਣੀ ਹੈ ਤੇ ਸਬਮਿਟ OTP ਕਰ ਦੇਣਾ ਤੇ ਤੁਹਾਡਾ ਲੋਨ ਹੈ ਜਿਹੜਾ ਉਹ ਅਪਰੂਵ ਹੋ ਜਾਵੇਗਾ। ਬੈਂਕ ਦੇ ਵਿੱਚ ਜਾ ਕੇ ਤੁਸੀਂ ਲੋਨ ਹੈ ਇਹ ਪ੍ਰਾਪਤ ਕਰ ਸਕਦੇ ਹੋ। ਇਸ ਤਰ੍ਹਾਂ ਤੁਸੀਂ PN bank ਵੀ, ਜਿਹੜਾ PNB bank ਹੈ, ਉਸ ਤੋਂ ਤੁਸੀਂ ਲੋਨ ਪ੍ਰਾਪਤ ਕਰ ਸਕਦੇ ਹੋ। ਆ ਚੁੱਕਿਆ ਹੈ ਪਰਸਨਲ ਲੋਨ, ਕੰਗ੍ਰੈਚੁਲੇਸ਼ਨ। ਠੀਕ ਹੈ, ਇਹ 4 ਲੱਖ ਰੁਪਏ ਤੱਕ ਦਾ ਲੋਨ ਹੈ ਜਿਹੜਾ ਉਹ ਅਪਰੂਵ ਹੋ ਚੁੱਕਿਆ ਹੈ। ਮੰਥਲੀ EMI 18,811 ਰੁਪਏ। ਤਾਂ ਇਸ ਤਰ੍ਹਾਂ ਤੁਸੀਂ ਲੋਨ ਅਪਲਾਈ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਹੋਰ ਜਾਣਕਾਰੀਆਂ ਦੇ ਲਈ ਫੋਲੋ ਕਰ ਲਓ। ਧੰਨਵਾਦ।